ਹੈਲੋ ਸਟੂਡੈਂਟ, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਬਈ, ਇੱਕ ਵਾਰੀ ਕਲਾਸ ਨੂੰ ਕਰ ਦਿਓ ਲਾਈਕ, ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਜਿਹੜੇ ਡੇਲੀ ਆਪਣੇ ਨਾਲ ਜੁੜਦੇ ਨੇ ਬੱਚੇ ਉਹ ਜੁੜ ਸਕਣ। ਠੀਕ ਹੈ ਵੀ, ਸਾਰਿਆਂ ਨੂੰ ਗੁੱਡ ਆਫਟਰਨੂਨ ਬਈ, ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਸੋ ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome ਜਿੰਨੇ ਵੀ ਤੁਸੀਂ ਬੱਚੇ ਜੁੜ ਚੁੱਕੇ ਹੋ। ਹਾਂ, ਸੋ ਇਹ ਆਪਣਾ ਟੈਲੀਗ੍ਰਾਮ ਦਾ ਲਿੰਕ ਹੈ ਬਈ, ਇਹ WhatsApp ਹੈ। ਸੋ ਜਿਹੜੇ ਬੱਚੇ ਵੀ ਇਹਨਾਂ ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਨੇ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਠੀਕ ਹੈ ਵੀ, ਹਦਾਇਤਾਂ ਕੀ ਨੇ? ਤੁਸੀਂ ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ ਸਾਰਾ ਕੁਝ ਲਿਖ ਕੇ ਸਾਨੂੰ ਭੇਜਣਾ ਹੈ। ਠੀਕ ਹੈ ਬਈ। ਸੋ ਉਸ ਤੋਂ ਬਾਅਦ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜਾ ਕੋਈ ਬੱਚਾ ਕੋਰਸ ਨੂੰ ਜੁਆਇਨ ਕਰਨਾ ਚਾਹੁੰਦਾ ਹੈ, ਸਿਰਫ ਪੱਚੀ ਸੌ ਦੇ ਵਿੱਚ ਤੁਹਾਨੂੰ ਪੇਪਰ ਵਨ ਵਾਲਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਪੇਪਰ ਟੂ ਵਾਲਾ। ਠੀਕ ਹੈ, ਪੂਰੇ ਪੰਜਾਬ ਦੇ ਵਿੱਚੋਂ ਇੰਨੀਆਂ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਸ਼ਾਇਦ ਹੀ ਕੋਈ ਜਿਹੜਾ ਕੋਰਸ ਆ ਉਹ ਅਵੇਲੇਬਲ ਕਰਵਾ ਰਿਹਾ ਹੋਊਗਾ। ਠੀਕ ਹੈ ਬਈ। ਹਾਂ, ਕਿੰਨੇ ਜਣੇ ਜੁੜ ਚੁੱਕੇ ਹੋ ਤੁਸੀਂ? ਪੰਜਾਬ ਬਣਾ ਚੁੱਕੇ ਨੇ ਰਜਨੀ ਮਿੱਤਲ, ਪਰਵਿੰਦਰ ਬਰਾੜ, ਜਸਵਿੰਦਰ, ਜਸਵਿੰਦਰ ਸਿੰਘ, ਨਮਿਤਾ ਗੁਪਤਾ, ਹਰਪ੍ਰੀਤ, ਹਨਾ। ਜਿੰਨੇ ਵੀ ਤੁਸੀਂ ਆ ਚੁੱਕੇ ਹੋ ਵੀ, ਸਭ ਦਾ ਮੋਸਟ welcome. So class ਨੂੰ ਇੱਕ ਵਾਰੀ ਕਰ ਦਿਓ ਸ਼ੇਅਰ ਬਈ। ਹਾਂ, ਕੋਰਸ ਨੂੰ ਜੁਆਇਨ ਕਰਨ ਵਾਸਤੇ ਤੁਸੀਂ ਕੀ ਕਰਨਾ, ਪਲੇ ਸਟੋਰ ਦੇ ਵਿੱਚ ਜਾ ਕੇ ਤੁਹਾਨੂੰ ਇਹ ਐਪ ਸ਼ੋ ਹੋ ਰਿਹਾ, ਇਹ ਐਪ ਦਾ ਲੋਗੋ ਤੁਹਾਨੂੰ ਸ਼ੋ ਹੋ ਰਿਹਾ। ਠੀਕ ਹੈ ਵੀ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਦੇ ਵਾਸਤੇ ਤੁਹਾਨੂੰ ਕੋਈ ਵੀ ਜਿਹੜਾ ਪੈਸਾ ਹੈਗਾ ਉਹ ਪੇ ਨਹੀਂ ਕਰਨਾ ਪਵੇਗਾ। ਠੀਕ ਹੈ ਬਈ। ਹਾਂ, ਸੋ ਕਰੀਏ ਸਟਾਰਟ ਬਈ। ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ ਵੀ ਅਸੀਂ ਜੁੜ ਚੁੱਕੇ ਹਾਂ, ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ। ਹਾਂ, ਠੀਕ ਹੈ ਬਈ। ਫਿਰ ਫਸਟ ਕੁਐਸਚਨ ਤੁਹਾਡੀ ਸਕਰੀਨ ਦੇ ਉੱਪਰ ਆਉਣ ਜਾ ਰਿਹਾ ਹੈ। ਸੋ ਕਰੋ ਬਈ, ਥੰਬਸ ਅਪ ਕਰ ਦਿਓ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਮੇਰੇ ਲਈ ਸਿਰਫ ਸੱਤ ਜਣੇ ਸ਼ੋ ਹੋ ਰਹੇ ਨੇ। ਪੰਜਾਬਣ ਕਹਿੰਦੇ ਆਲ ਓਕੇ ਜੀ। ਠੀਕ ਹੈ ਬਈ, ਆਲ ਓਕੇ, ਠੀਕ ਹੈ। ਫਸਟ ਕੁਐਸਚਨ ਆ ਚੁੱਕਿਆ ਬਈ। ਦੇਖੋ, ਅੱਜ ਆਪਾਂ ਥੋੜਾ ਜਿਹਾ ਕੁਐਸਚਨਾਂ ਦੇ ਲੈਵਲ ਨਾ ਮਿਕਸ ਅਪ ਰੱਖਾਂਗੇ। ਠੀਕ ਹੈ ਬਈ। ਹਾਂ, ਮਿਕਸ ਹੋਊਗਾ। ਠੀਕ ਹੈ ਵੀ ਸਾਰਾ ਕੁਝ। ਹਾਂ ਹੂੰ ਕਿੱਸਾ ਕਾਵਿ ਅਤੇ ਮਸਨਵੀ ਕਾਵਿ ਦੇ ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਲੱਛਣ ਨਹੀਂ ਮਿਲਦੇ? ਇੱਕ ਹੁੰਦਾ ਭਾਈ ਤੁਹਾਡਾ ਕਿੱਸਾ ਕਾਵਿ, ਇੱਕ ਹੁੰਦਾ ਮਸਨਵੀ ਕਾਵਿ। ਠੀਕ ਹੈ, ਇਹਨਾਂ ਦੇ ਕਹਿੰਦੇ ਹੇਠਾਂ ਲਿਖਿਆਂ ਦੇ ਵਿੱਚੋਂ ਕਿਹੜੇ ਲੱਛਣ ਨੇ ਜਿਹੜੇ ਆਪਸ ਦੇ ਵਿੱਚ ਉਹ ਨਹੀਂ ਮਿਲਦੇ? ਦੋ ਪਾਤਰਾਂ ਦਾ ਆਪਸੀ ਸੰਵਾਦ, ਵੀ ਜਦੋਂ ਦੋ ਜਣੇ ਆਪਸ ਦੇ ਵਿੱਚ ਗੱਲਾਂ ਕਰਦੇ ਨੇ। ਹਰੇਕ ਬੰਦ ਦਾ ਜਿਹੜਾ ਵੱਖਰਾ ਸਿਰਲੇਖ ਹੁੰਦਾਗਾ। ਜੀਵਨ ਦੇ ਕਿਸੇ ਅਟਲ ਸਚਾਈ ਨੂੰ ਪੇਸ਼ ਨਾ ਕਰਨਾ। ਠੀਕ ਹੈ, ਵੀ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਕੋਈ ਸੱਚਾਈ ਹੁੰਦੀ ਹੈ, ਗਹਿ ਗੱਡਮੀ ਹੁੰਦੀ ਹੈ। ਠੀਕ ਹੈ ਬਈ, ਉਹਨੂੰ ਪੇਸ਼ ਨਹੀਂ ਕੀਤਾ ਜਾਂਦਾ, ਜਾਂ ਮੰਗਲਾਚਰਨ ਹੁੰਦਾ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਸਾਰੇ ਬੱਚੇ, ਕੀ ਆਨਸਰ ਬਣੇਗਾ? ਹੂੰ ਹਰਦੀਪ ਸਿੰਘ, ਗੁੱਡ ਆਫਟਰਨੂਨ ਰਾਜੀ, ਜਿਹੜੇ ਵੀ ਤੁਸੀਂ ਆ ਰਹੇ ਹੋ। ਸੋ ਕਲਾਸ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ ਵੀ। ਰੋਬਨ ਰਾਏ ਵੀ ਆ ਚੁੱਕੇ ਨੇ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਹਾਂ, ਫਸਟ ਕੁਐਸਚਨ ਦਾ ਆਨਸਰ ਕਰੋ ਵੀ ਕੀ ਆਨਸਰ ਬਣੇਗਾ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। B B B. ਹੂੰ ਦੋ ਬੱਚਿਆਂ ਦਾ ਆਇਆ ਹਾਲੇ ਤੱਕ ਬੀ ਆਨਸਰ ਕੀਤਾ। ਸੋ ਦੇਖੀਏ ਕੀ ਆਨਸਰ ਹੋਊਗਾ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ ਹੋਵੇਗਾ। ਜੀਵਨ ਦੇ ਕਹਿੰਦੇ ਕਿਸੇ ਅਟਲ ਸੱਚਾਈ ਨੂੰ ਪੇਸ਼ ਨਾ ਕਰਨਾ, ਠੀਕ ਹੈ, ਵੀ ਜਿਹੜੀ ਜ਼ਿੰਦਗੀ ਦੇ ਵਿੱਚ ਕੋਈ ਸੱਚਾਈ ਹੋਈ ਹੈ, ਕੋਈ ਸੱਚੀ ਸੱਚੀ ਘਟਨਾ ਘਟੀ ਹੈ, ਉਹਨੂੰ ਪੇਸ਼ ਨਹੀਂ ਕੀਤਾ ਗਿਆ, ਠੀਕ ਹੈ ਵੀ। ਸੋ ਰਾਈਟ ਆਨਸਰ ਬਣੂਗਾ ਇਹਦਾ ਸੀ। ਹਾਂ ਅਸ਼ਮੀਤ, ਸਤਿ ਸ਼੍ਰੀ ਅਕਾਲ ਬਾਈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿੱਸਾ ਕਾਵਿ ਦੇ ਵਿੱਚ ਕਿਹੜੀ ਰੰਗਤ ਦੇਖਣ ਨੂੰ ਮਿਲਦੀ ਹੈ? ਲੌਕਿਕ ਹੁੰਦੀ ਹੈ, ਪ੍ਰਾਲੌਕਿਕ ਹੁੰਦੀ ਹੈ, ਦੋਵੇਂ ਹੁੰਦੀਆਂ ਹਨ ਜਾਂ ਕੋਈ ਵੀ ਨਹੀਂ ਹੁੰਦੀ? ਕਿੱਸਾ ਕਾਵਿ ਦੇ ਵਿੱਚ ਕਿਹੜੀ ਜਿਹੜੀ ਰੰਗਤ ਹੁੰਦੀ ਹੈ ਉਹ ਆਪਾਂ ਨੂੰ ਵੇਖਣ ਨੂੰ ਮਿਲਦੀ ਹੈ? ਹਾਂ, ਚਾਰ ਆਪਸ਼ਨਾਂ ਨੇ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਬੱਚੇ। ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਚਾਹੇ ਤੁਹਾਨੂੰ ਆਉਂਦਾ ਚਾਹੇ ਨਹੀਂ ਆਉਂਦਾ। ਮੈਂ ਹਰ ਇੱਕ ਵਾਰ ਇਹੀ ਬੋਲਦੀ ਹੁੰਦੀ ਹਾਂ, ਇਹਦੇ ਨਾਲ ਤੁਹਾਡਾ ਆਪਦਾ ਕੌਨਫੀਡੈਂਸ ਵੱਧਦਾ, ਠੀਕ ਹੈ। ਤੁਹਾਨੂੰ ਇੱਕ ਸਹੀ ਆਪਸ਼ਨ ਚੂਜ਼ ਕਰਨ ਦੇ ਵਿੱਚ ਤੁਹਾਨੂੰ ਸਹਾਇਤਾ ਮਿਲਦੀ ਹੈ। ਜੇਕਰ ਤੁਸੀਂ ਇੱਥੇ ਟਰਾਈ ਕਰਕੇ ਦੇਖੋਗੇ ਤਾਂ ਹੀ ਪੇਪਰਾਂ ਦੇ ਵਿੱਚ ਜਿਹੜੇ ਤੁਸੀਂ ਸਹੀ ਕਰੋਗੇ, ਠੀਕ ਹੈ ਬਈ। ਹੂੰ ਸੋ ਰਾਈਟ ਆਨਸਰ ਬਣੇਗਾ ਤੁਹਾਡਾ ਸੀ, ਠੀਕ ਹੈ ਵੀ, ਉੱਪਰੋਂ ਦੋਨੇ, ਠੀਕ ਹੈ, ਲੌਕਿਕ ਵੀ ਹੁੰਦੀ ਹੈ ਤੇ ਪਰਾਲੌਕਿਕ ਵੀ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਇਸ਼ਕੀਆ ਰੰਗ ਦੇ ਕਿੱਸਿਆਂ ਦੇ ਵਿੱਚ ਕਹਿੰਦੇ ਜ਼ਿਆਦਾਤਰ ਕਿਸ ਦੀ ਮੌਤ ਪਹਿਲਾਂ ਦਿਖਾਈ ਜਾਂਦੀ ਹੈ? ਹੁਣ ਜਿਹੜੇ ਕਿੱਸੇ ਹੁੰਦੇ ਨੇ ਭਾਈ, ਕਿੱਸੇ ਇਕੱਲੇ ਇਹ ਨਹੀਂ ਹੁੰਦੇ ਵੀ ਪਿਆਰ ਮੁਹੱਬਤ ਵਾਲੇ ਹੋਣ, ਠੀਕ ਹੈ। ਇੱਕ ਗੱਲ ਨੂੰ ਧਿਆਨ ਨਾਲ ਸੁਣਨਾ, ਜਿਹੜੇ ਆਪਣੇ ਅੱਜ ਕੱਲ੍ਹ ਦੇ ਵਾਲੇ ਬੱਚੇ ਨੇ ਨਾ, ਉਹ ਇਹ ਚੀਜ਼ ਮੰਨਦੇ ਨੇ ਵੀ ਜਿਹੜਾ ਕਿੱਸਾ ਕਾਵਿ ਹੈ ਨਾ, ਇਹ ਸਿਰਫ ਪਿਆਰ ਮੁਹੱਬਤ ਤੇ ਟਿਕਿਆ ਹੋਇਆ, ਵੀ ਜਿਵੇਂ ਆਪਾਂ ਕਹਿ ਲਈਏ ਹੀਰ ਰਾਂਝਾ, ਲੈਲਾ ਮਜਨੂੰ, ਹਨਾ, ਵੀ ਆਪਸ ਦੇ ਵਿੱਚ ਸਿਰਫ ਇੱਕ ਮੁੰਡਾ ਕੁੜੀ ਵਾਲਾ ਪਿਆਰ ਹੈ। ਨਹੀਂ, ਇਸ਼ਕੀਆ ਰੰਗ ਦੇ ਕਿੱਸਿਆਂ ਦੇ ਵਿੱਚ ਕਹਿੰਦੇ ਕਿ ਇਹ ਤਾਂ ਇੱਕ ਗੱਲ ਹੋਰ ਹੋ ਗਈ ਹੈ ਨਾ, ਵੀ ਇਹਦੇ ਵਿੱਚ ਕੀ ਕਿੱਸੇ ਕਈ ਤਰ੍ਹਾਂ ਦੇ ਹੁੰਦੇ ਨੇ, ਠੀਕ ਹੈ ਵੀ। ਕਿੱਸਾ ਆਪਾਂ ਕਿਸੇ ਵੀ ਚੀਜ਼ ਤੇ ਲਿਖ ਸਕਦੇ ਹਾਂ। ਮਾਂ ਜਿਹੜੀ ਇੱਕ ਉਹ ਆਪਾਂ ਕਹਿ ਸਕਦੇ ਹਾਂ ਮਾਂ ਤੇ ਪੁੱਤਰ ਦੇ ਪਿਆਰ ਦੇ ਵੀ ਇਹ ਚੀਜ਼ਾਂ ਹੁੰਦੀਆਂ ਨੇ, ਹਰ ਇੱਕ ਚੀਜ਼ ਵਾਸਤੇ ਲਿਖ ਸਕਦੇ ਹਾਂ ਆਪਾਂ, ਠੀਕ ਹੈ। ਸੋ ਇਹਨਾਂ ਦੇ ਵਿੱਚ ਆਪਣੇ ਤੋਂ ਕੀ ਪੁੱਛਿਆ ਹੋਇਆ ਵੀ ਇਸ਼ਕੀਆ ਰੰਗ ਦੇ ਕਿੱਸਿਆਂ ਦੇ ਵਿੱਚ ਜ਼ਿਆਦਾਤਰ ਕਿਸ ਦੀ ਮੌਤ ਸਭ ਤੋਂ ਪਹਿਲਾਂ ਦਿਖਾਈ ਜਾਂਦੀ ਹੈ, ਠੀਕ ਹੈ ਵੀ। ਹਾਂ, ਰਜਨੀ ਕਹਿੰਦੇ ਜਿਵੇਂ ਰੱਬੀ ਮਿੱਤ ਪਿਆਰ ਦਾ, ਹਨਾ, ਵੈਰੀ ਗੁੱਡ ਬਈ। ਉਹੀ ਮੈਂ ਤੁਹਾਨੂੰ ਕਹਿ ਰਹੀ ਵੀ ਜਿਹੜੇ ਕਿੱਸੇ ਹੁੰਦੇ ਨੇ ਉਹ ਕਈ ਢੰਗਾਂ ਤੇ ਲਿਖੇ ਜਾਂਦੇ ਨੇ, ਠੀਕ ਹੈ ਵੀ। ਕੋਈ ਜ਼ਰੂਰੀ ਨਹੀਂ ਵੀ ਆਪਸ ਦੇ ਵਿੱਚ ਸਿਰਫ ਇੱਕ ਮੁੰਡੇ ਤੇ ਕੁੜੀ ਦਾ ਪਿਆਰ ਹੀ ਦਿਖਾਇਆ ਜਾਵੇ, ਉਸ ਦ੍ਰਿਸ਼ਟੀ ਤੋਂ ਆਪਾਂ ਇਹਨਾਂ ਚੀਜ਼ਾਂ ਨੂੰ ਦੇਖੀਏ, ਠੀਕ ਹੈ ਬਈ, ਕਿਉਂਕਿ ਆਪਾਂ ਪੜ੍ਹੇ ਲਿਖੇ, ਆਪਾਂ ਨੂੰ ਇਹ ਚੀਜ਼ਾਂ ਦੀ ਸਮਝ ਹੋਣੀ ਚਾਹੀਦੀ ਹੈ। ਨਾਇਕਾ ਦੀ ਦਿਖਾਈ ਜਾਂਦੀ ਹੈ ਭਾਈ, ਨਾਇਕਾ ਕੌਣ ਹੁੰਦੀ? ਜਿਵੇਂ ਹੀਰ ਲਾ ਲਓ, ਨਾਇਕ ਦੀ ਹੋ ਗਈ ਜਿਵੇਂ ਰਾਂਝਾ, ਠੀਕ ਹੈ। ਦੋਨਾਂ ਦੀ ਬਰਾਬਰ ਸਮੇਂ, ਦੋਨੇ ਵੀ ਇੱਕੋ ਸਮੇਂ ਜਿਹੜੇ ਪ੍ਰਾਣ ਨੇ ਉਹ ਤਿਆਗਦੇ ਨੇ, ਪਿਆਰ ਦੇ ਵਿੱਚ ਅੰਨੇ ਹੁੰਦੇ ਨੇ, ਹਨਾ, ਜਾਂ ਕੋਈ ਵੀ ਨਹੀਂ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ।
ਕਰੋ ਬਈ ਆਨਸਰ, ਜਿੰਨੇ ਵੀ ਤੁਸੀਂ ਜੁੜ ਚੁੱਕੇ ਆ ਬਈ। ਹੂੰ ਹੂੰ ਕਰੋ ਬਈ ਆਨਸਰ। ਹਾਂ, ਸਤਿ ਸ਼੍ਰੀ ਅਕਾਲ ਬਾਈ ਗੱਗੀ, ਜਿਹੜੇ ਆ ਚੁੱਕੇ ਹੋ ਤੁਸੀਂ, ਜਿੰਨੇ ਵੀ ਬੱਚੇ ਤੁਸੀਂ ਜੁੜੇ ਹੋਏ ਹੋ। ਹਾਂ, ਸੀ ਸੀ ਕਹਿੰਦੇ ਨਹੀਂ ਕਹਿੰਦੇ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਨਾਇਕਾ ਦੀ। ਠੀਕ ਹੈ। ਇਸ਼ਕੀਆ ਰੰਗਾਂ ਦੇ ਵਿੱਚ ਕਹਿੰਦੇ ਕਿਸ ਦੀ ਸਭ ਤੋਂ ਜ਼ਿਆਦਾ ਜਿਹੜੀ ਸਭ ਤੋਂ ਪਹਿਲਾਂ ਮੌਤ ਕਿਹਦੀ ਦਿਖਾਈ ਜਾਂਦੀ? ਜਿਵੇਂ ਉਹ ਹੀਰ ਨਹੀਂ ਮਰੀ ਸੀ ਭਾਈ, ਵੀ ਉਹ ਖਾ ਗਈ ਸੀ, ਉਹ ਜ਼ਹਿਰ ਵਾਲਾ ਲੱਡੂ ਖਾ ਗਈ ਸੀ, ਕੀ ਖਾ ਗਈ ਸੀ ਉਹ, ਹਨਾ, ਉਹ ਚੀਜ਼ ਹੋ ਗਈ ਇਹ। ਉਸ ਤੋਂ ਬਾਅਦ ਦੇਖੋ, ਦਮੋਦਰ ਦੇ ਕਿੱਸੇ ਦੇ ਕਹਿੰਦੇ ਕਿਸ ਬੋਲੀ ਦਾ ਵਧੇਰੇ ਪ੍ਰਭਾਵ ਹੈ? ਦਮੋਦਰ ਭਾਈ ਇੱਕ ਰਾਈਟਰ ਹੋਇਆ ਜਿਹਨੇ ਕਿੱਸਾ ਲਿਖਿਆ। ਕਿੱਸਾ ਕਿਹੜੇ ਲਿਖਿਆ ਨੇ? ਹੀਰ ਰਾਂਝੇ ਦਾ ਲਿਖਿਆ। ਠੀਕ ਹੈ, ਹੀਰ ਲਿਖੀ ਸੀ ਇਹਨੇ, ਹਨਾ, ਹੀਰ ਹੀ ਲਿਖੀ ਸੀ ਨਾ। ਇਹ ਕਹਿੰਦੇ ਵੀ ਮੈਂ ਅੱਖੀਂ ਦੇਖਿਆ ਲਿਖਿਆ ਸੀਗਾ, ਵੀ ਮੰਨ ਕੇ ਚੱਲੋ ਮੈਂ ਕਿਸੇ ਹੋਰ ਦਾ ਨਾਮ ਨਹੀਂ ਲਵਾਂਗੀ, ਜਿਵੇਂ ਮੈਂ ਖੁਦ ਦਾ ਨਾਮ ਲੈ ਲਿਆ ਇੱਥੇ, ਠੀਕ ਹੈ। ਵੀ ਮੈਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਬੈਠੀ ਹਾਂ ਭਾਈ, ਮੇਰਾ ਨਾਮ ਹੈ ਰਸ਼ਪਾਲ ਕੌਰ, ਮੈਂ ਕੋਈ ਕਿੱਸਾ ਲਿਖਦਾ। ਹੁਣ ਕਿੱਸਾ ਆਪਾਂ ਕਿਹਦਾ ਲਿਖੀਏ? ਵੀ ਮੇਰੇ ਸਾਹਮਣੇ ਕੋਈ ਇਹੋ ਜਿਹੀ ਘਟਨਾ ਘਟੀ ਹੈ, ਪਿਆਰ ਮੁਹੱਬਤ ਨੂੰ ਜਦੋਂ ਛੱਡੋ, ਗੋਲੀ ਮਾਰੋ, ਅਹ ਜਿਵੇਂ ਆਪਾਂ ਅੱਜ ਕੱਲ੍ਹ ਦੀ ਸਰਕਾਰ ਤੇ ਲਿਖ ਲਈਏ, ਹਨਾ, ਵੀ ਭਾਈ ਭਗਵੰਤ ਮਾਨ ਦੀ ਸਰਕਾਰ ਬਣੀ ਸੀ, ਉਹਨੇ ਇਹ ਕਰਿਆ, ਉਹਨੇ ਇਹ ਕਰਿਆ। ਇੱਕ ਤੁਹਾਨੂੰ ਲੇਟੈਸਟ ਨਿਊਜ਼ ਹੋਰ ਦੇਈ ਅੱਜ ਵੀ ਜਿਹੜਾ ਕਹਿੰਦੇ ਭਾਈ ਭਗਵੰਤ ਮਾਨ ਹੈ ਨਾ, ਅੱਜ ਦਸ ਦਿਨਾਂ ਦੇ ਦੌਰੇ ਵਾਸਤੇ ਉਹ ਜਾਪਾਨ ਚਲੇ ਗਏ, ਉਹ ਦੂਜਾ ਮੋਦੀ ਬਣ ਗਿਆ, ਹਨਾ। ਉਹ ਕਹਿੰਦੇ ਵੀ ਜਿਹੜੇ ਛੇ ਮਹੀਨੇ ਰਹਿੰਦੇ ਨੇ ਭਾਈ, ਹਨਾ, ਵੀ ਜਿਹੜੇ ਛੇ ਮਹੀਨੇ ਰਹਿੰਦੇ ਨੇ, ਕਹਿੰਦੇ ਕਿਉਂ ਨਾ ਉਹਦੇ ਬਾਲ ਬੱਚਿਆਂ ਨੂੰ ਲੈ ਕੇ ਘੁੰਮੀਏ ਫਿਰੀਏ, ਵੀ ਕਹਿੰਦੇ ਲੋਕਾਂ ਦੀ ਸੇਵਾ ਤਾਂ ਅਸੀਂ ਬਹੁਤ ਕਰ ਲਈ, ਚਾਰ ਸਾਲ ਹੋ ਗਏ, ਕਹਿੰਦੇ ਸਾਡੇ ਗੋਡੇ ਫਿਰ ਗਏ ਸੇਵਾ ਕਰਦੇ ਕਰਦੇ ਨੇ, ਹਨਾ, ਉਹ ਚੀਜ਼ ਹੋ ਗਈ। ਹੁਣ ਇਹ ਦਮੋਦਰ ਵੀ ਇਹ ਇੱਕ ਰਾਈਟਰ ਹੋਇਆ, ਇਹਨੇ ਆਪਦਾ ਕਿੱਸਾ ਲਿਖਿਆ। ਉਹ ਕਿੱਸੇ ਦੇ ਉੱਪਰ ਕਹਿੰਦੇ ਸਭ ਤੋਂ ਜ਼ਿਆਦਾ ਕਿਹੜੀ ਬੋਲੀ ਦਾ ਪ੍ਰਭਾਵ ਸੀਗਾ? ਮੋਸਟਲੀ ਉਸੇ ਬੋਲੀ ਦਾ ਪ੍ਰਭਾਵ ਹੋਊਗਾ ਜਿਹੜੇ ਟਾਈਮ ਦੇ ਵਿੱਚ ਭਾਈ ਉਹ ਹੋਇਆ, ਹਨਾ, ਵੀ ਜਿਹੜੇ ਟਾਈਮ ਦੇ ਵਿੱਚ ਉਹ ਹੋਇਆ ਸੀਗਾ ਉਸੇ ਟਾਈਮ ਦਾ ਪ੍ਰਭਾਵ ਜ਼ਿਆਦਾ ਹੋਊਗਾ, ਹਨਾ। ਸੋ ਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਏ ਬਣੂਗਾ, ਹਾਂ, ਝਾਂਗੀ ਦਾ। ਠੀਕ ਆ ਬਈ, ਇੱਕ ਵਾਰੀ ਕਲੀਅਰ ਕਰ ਲਓ ਬਈ, ਕੋਈ ਬੱਚਾ ਬੀ ਕਹਿ ਰਿਹਾ, ਕੋਈ ਏ ਕਹਿ ਰਿਹਾ, ਠੀਕ ਹੈ ਬਈ। ਹਾਂ, ਕਲੀਅਰ ਕਰਨ ਦੀ ਕੋਸ਼ਿਸ਼ ਕਰੋ ਬਈ, ਠੀਕ ਹੈ। ਹਾਂ, ਜੇਕਰ ਤੁਹਾਨੂੰ ਕੋਈ ਡਾਊਟ ਲੱਗ ਰਿਹਾ, ਠੀਕ ਹੈ। ਮੇਰੇ ਗਲੇ ਦੇ ਵਿੱਚ ਪ੍ਰੋਬਲਮ ਆਈ, ਮਾਫ ਕਰਨਾ। ਇਸ ਤੋਂ ਬਾਅਦ ਆਪਾਂ ਦੂਸਰੇ ਕੁਐਸਚਨ ਤੇ ਚਲੇ ਜਾਂਦੇ ਹਾਂ। ਕਹਿੰਦੇ ਕਿੱਸਾਕਾਰੀ ਦੀ ਰਚਨਾ ਦਾ ਕੀ ਕਾਰਨ ਹੋ ਸਕਦਾ? ਜੇਕਰ ਕਿਸੇ ਕੁਐਸਚਨ ਦੇ ਵਿੱਚ ਤੁਹਾਨੂੰ ਡਾਊਟ ਲੱਗਦਾ, ਆਪਾਂ ਲਾਸਟ ਦੇ ਵਿੱਚ ਉਹਦੇ ਬਾਰੇ ਦੁਬਾਰੇ ਗੱਲ ਕਰ ਲੈਣੀ, ਠੀਕ ਹੈ। ਉਹ ਕੋਈ ਜ਼ਰੂਰੀ ਨਹੀਂ ਹੁਣ ਆਪਾਂ ਇੱਕ ਨੂੰ ਚੱਕ ਕੇ ਉਸ ਤੇ ਆਪਾਂ ਟਾਈਮ ਘੜੀਸੀਏ। ਇਹ ਜਿਹੜੀ ਅਕਸਰ ਇਹ ਆਇਆ ਆਦਤ ਹੁੰਦੀ ਹੈ ਨਾ ਆਪਣੀ, ਇਹ ਆਪਾਂ ਪੇਪਰ ਦੇ ਵਿੱਚ ਵੀ ਕਰਦੇ। ਪੇਪਰ ਦੇ ਵਿੱਚ ਕੀ ਕਰਦੇ? ਮੰਨ ਕੇ ਚਲੋ ਡੇਢ ਸੌ ਦਾ ਆਪਣਾ ਪੇਪਰ ਹੁੰਦਾ ਗਾ, ਡੇਢ ਸੌ ਹੀ ਕੁਐਸਚਨ ਹੁੰਦੇ ਨੇ ਉੱਥੇ, ਠੀਕ ਹੈ। ਹੁਣ ਜਦੋਂ ਆਪਾਂ ਨੂੰ ਇੱਕ ਨਹੀਂ ਆਉਂਦਾ ਨਾ, ਆਪਣਾ ਗੇਅਰ ਉੱਥੇ ਹੀ ਅੜ ਜਾਂਦਾ ਵੀ ਇਹ ਰਹਿ ਗਿਆ, ਇਹਨੂੰ ਮੈਂ ਕਰਨਾ ਹੀ ਕਰਨਾ। ਹੁਣ ਉਹ ਇੱਕ ਦੇ ਪਿੱਛੇ ਸਾਰਾ ਪੇਪਰ ਛੱਡ ਦੋ, ਠੀਕ ਹੈ। ਉਹਨੂੰ ਮਾਰੋ ਗੋਲੀ, ਜਿਹੜਾ ਨਹੀਂ ਆਉਂਦਾ ਇੱਕ ਪਾਸੇ ਛੱਡੋ, ਸੱਟੋ ਉਹਨੂੰ ਪਰੇ, ਪਹਿਲਾਂ ਸਾਰਾ ਪੇਪਰ ਕਲੀਅਰ ਕਰਕੇ ਆਓ, ਜਦੋਂ ਟਾਈਮ ਬਚਦਾ ਫਿਰ ਉਹਨੂੰ ਕਰ ਲਓ, ਠੀਕ ਹੈ, ਨਹੀਂ ਛੱਡੋ ਪਰੇ, ਠੀਕ ਹੈ ਬਈ। ਕਿੱਸਾਕਾਰੀ ਦੀ ਰਚਨਾ ਦੇ ਕਹਿੰਦੇ ਕੀ ਕਾਰਨ ਹੋ ਸਕਦਾ ਹੈ? ਅਸਫਲ ਪ੍ਰੇਮ ਦੀ ਦਾਸਤਾਨ ਹੋ ਸਕਦਾ ਵੀ ਕਹਿੰਦੇ ਕਿੱਸੇ ਕਿਉਂ ਰਚੇ ਜਾਣ ਲੱਗੇ, ਕਿੱਸੇ ਕਿਉਂ ਰਚੇ ਜਾਣ ਲੱਗੇ?
ਅਸਫਲ ਪ੍ਰੇਮ ਦੀ ਦਾਸਤਾਨ ਹੁੰਦੀ ਹੈ, ਯਾਰਾਂ ਦੀ ਫਰਮਾਇਸ਼ ਜਾਂ ਖੁਦ ਹੁਸਨ ਤੋਂ ਪ੍ਰਭਾਵਿਤ ਹੋਣਾ, ਆਪਣੀ ਸ੍ਰੇਸ਼ਟ ਕਲਾ ਦਾ ਪ੍ਰਦਰਸ਼ਨ ਕਰਨਾ ਜਾਂ ਉਪਰੋਕਤ ਸਾਰੇ ਹੀ ਆਉਣਗੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਹੁਣ ਜਿਹੜੀ ਬੀ ਆਪਸ਼ਨ ਹੈ, ਇਹ ਕਿਹਨੇ ਕੀਤੀ ਸੀ ਭਾਈ? ਵਾਰਿਸ ਸ਼ਾਹ ਨੇ। ਉਹ ਕਹਿੰਦਾ ਵੀ ਯਾਰਾਂ ਦੀ ਫਰਮਾਇਸ਼ ਤੇ ਮੈंने ਕਿੱਸਾ ਲਿਖਿਆ ਸੀ, ਇਹ ਵੀ ਸਹੀ ਹੋ ਸਕਦਾ। ਅਸਫਲ ਪ੍ਰੇਮ ਦਾ ਦੀ ਦਾਸਤਾਨ ਵੀ ਹੋ ਸਕਦਾ। ਹੁਣ ਜਿਹੜੇ ਪ੍ਰੇਮ ਦੇ ਵਿੱਚ ਭਾਈ ਧੋਖਾ ਖਾ ਕੇ ਬੈਠੇ ਹੁੰਦੇ ਨੇ, ਉਹ ਵੀ ਕਿੱਸਾ ਲਿਖ ਦਿੰਦੇ ਹੁੰਦੇ ਨੇ ਨਾ। ਜਾਂ ਕਈਆਂ ਨੂੰ ਸ਼ੌਂਕ ਹੁੰਦਾ ਵੀ ਮੈਂ ਆਪਦੀ ਕਲਾ ਦਾ ਪ੍ਰਦਰਸ਼ਨ ਕਰਾਂ, ਵੀ ਮੈਂ ਵਧੀਆ ਲਿਖ ਦਾਂਗਾ, ਮੇਰੀ ਕਲਾ ਦਾ ਪ੍ਰਦਰਸ਼ਨ ਹੋਵੇ, ਦੁਨੀਆ ਦੇ ਵਿੱਚ ਮੇਰਾ ਨਾਮ ਹੋਵੇ। ਸੋ ਉਹਦਾ ਰਾਈਟ ਆਨਸਰ ਕੀ ਬਣੇਗਾ? ਜਾਂ ਚਾਰੇ ਹੀ ਆਉਣਗੇ? ਕਹਿੰਦੇ ਸਾਰੇ ਹੀ ਹੋਣਗੇ। ਮੈਂ ਜਿਵੇਂ ਤੁਹਾਨੂੰ ਕੁਐਸਚਨ ਤੋਂ ਪਹਿਲਾਂ ਹੀ ਸਮਝਾਤਾ ਵੀ ਭਾਈ ਅਸਫਲ ਪ੍ਰੇਮ ਦੀ ਦਾਸਤਾਨ ਵੀ ਹੁੰਦੀ ਹੈ, ਕਿਸੇ ਦੇ ਕਹੇ ਤੋਂ ਵੀ ਲਿਖਣਾ ਹੁੰਦਾ, ਜਾਂ ਖੁਦ ਹੁਸਨ ਤੋਂ ਪ੍ਰਭਾਵਿਤ ਹੋਣਾ, ਵੀ ਕਿਸੇ ਆਪਾਂ ਸੋਹਣੀ ਚੀਜ਼ ਨੂੰ ਦੇਖ ਲਈਏ, ਕੋਈ ਜ਼ਰੂਰੀ ਨਹੀਂ ਆਪਾਂ ਨੇ ਕਿਸੇ ਲੜਕੀ ਨੂੰ ਦੇਖ ਕੇ ਲਿਖਣਾ ਜਾਂ ਕਿਸੇ ਲੜਕੇ ਨੂੰ, ਕੁਦਰਤ ਨੂੰ ਦੇਖ ਕੇ ਵੀ ਆਪਾਂ ਕਿੱਸਾ ਲਿਖ ਸਕਦੇ ਹਾਂ, ਠੀਕ ਹੈ। ਵੀ ਕੁਦਰਤ ਦੇ ਕਾਦਰ ਨੇ ਕਿੰਨੀ ਸੋਹਣੀ ਚੀਜ਼ ਬਣਾਈ ਹੈ, ਜਿਹੜੀ ਦੁਨੀਆ ਬਣਾਈ ਹੈ। ਹਰ ਇੱਕ ਇਨਸਾਨ ਅਲੱਗ ਹੈ, ਫੁੱਲ ਪੌਦੇ ਅਲੱਗ ਨੇ, ਹਰ ਇੱਕ ਚੀਜ਼ ਉਹਦੀ ਅਲੱਗ ਹੈ, ਕਿੰਨੀ ਉਹਨੇ ਮੀਨਾਕਾਰੀ ਨਾਲ ਆਪਾਂ ਨੂੰ ਤਰਾਸ਼ਿਆ, ਹਨਾ। ਉਹ ਚੀਜ਼ ਵੀ ਇੱਕ ਕਿੱਸਾ ਹੋ ਸਕਦਾ, ਠੀਕ ਹੈ ਬਈ। ਕਹਿੰਦੇ ਕਿੱਸਾ ਰੂਪ ਦੀ ਦ੍ਰਿਸ਼ਟੀ ਤੋਂ ਕੀ ਹੈ? ਕਿੱਸਾ ਰੂਪ ਦੀ ਦ੍ਰਿਸ਼ਟੀ ਤੋਂ ਕੀ ਹੈ? ਲੰਮੀ ਬਿਰਤਾਂਤਿਕ ਕਹਾਣੀ ਹੁੰਦੀ ਹੈ, ਲੰਮੀ ਬਿਰਤਾਂਤਿਕ ਕਵਿਤਾ ਹੁੰਦੀ ਹੈ, ਉਪਰੋਕਤ ਉਪਰੋਕਤ ਦੋਨੇ ਹੀ ਸਹੀ ਨਹੀਂ ਹੈ, ਸਿਰਫ ਬੀ ਹੀ ਸਹੀ ਮੰਨਿਆ ਜਾਵੇਗਾ, ਵੀ ਭਾਈ ਇਹ ਇਕੱਲੀ ਕਵਿਤਾ ਕੀ ਕਹਾਣੀ ਨਹੀਂ ਮੰਨੀ ਜਾਂਦੀ ਇਹ, ਠੀਕ ਹੈ। ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਤੁਸੀਂ ਚੌਦਾਂ ਜਣੇ ਦੇਖ ਰਹੇ ਹੋ ਇਸ ਵਕਤ, ਛੇ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਅੱਜ ਕੁਐਸਚਨ ਬਹੁਤ ਸੋਹਣੇ ਨੇ, ਮੈਨੂੰ ਕਰਾਉਣ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਆ ਰਿਹਾ। ਹੁਣ ਮੈਨੂੰ ਤੁਹਾਡਾ ਨਹੀਂ ਪਤਾ ਵੀ ਤੁਹਾਨੂੰ ਕਲਾਸ ਕਿੰਨੀ ਕੁ ਚੰਗੀ ਲੱਗ ਰਹੀ ਹੈ, ਹਨਾ। ਹਰ ਇੱਕ ਚੀਜ਼ ਮਿਕਸ ਅਪ ਕਰਨੀ ਚਾਹੀਦੀ ਹੈ, ਹਨਾ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਤੁਹਾਡੇ ਪੰਜਾਬੀ ਦੇ ਵਿੱਚ ਦੋ ਪੈਸੇਜ ਆਉਣਗੇ, ਉਹ ਕਿਸੇ ਵੀ ਰੂਪ ਤੇ ਆਧਾਰਿਤ ਆ ਸਕਦੇ ਨੇ, ਕਿਸੇ ਤੇ ਵੀ ਆ ਸਕਦੇ ਨੇ, ਕਵਿਤਾ ਤੇ ਵੀ, ਕਹਾਣੀ ਤੇ ਵੀ, ਕਿਸੇ ਇੱਕ ਚੀਜ਼ ਤੇ ਵੀ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ। ਕਹਿੰਦੇ ਸਿਰਫ ਬੀ ਹੀ ਸਹੀ ਹੈ, ਠੀਕ ਹੈ ਬਈ, ਵੀ ਲੰਮੀ ਬਿਰਤਾਂਤਿਕ ਕਵਿਤਾ ਹੁੰਦੀ ਹੈ ਇਹ ਜਿਹੜਾ ਕਿੱਸਾ ਹੁੰਦੀ ਹੈ, ਠੀਕ ਹੈ। ਹੁਣ ਤੁਸੀਂ ਦੇਖਿਆ ਕਿ ਕਿੱਸਾ ਲਿਖਿਆ ਹੋਇਆ, ਜਿਵੇਂ ਆਪਾਂ ਨੇ ਬੀਏ ਦੇ ਵਿੱਚ, ਜਦੋਂ ਮੈਂ ਬੀਏ ਕਰਦੀ ਸੀ ਭਾਈ, ਉਹਦੇ ਵਾਰਿਸ ਦੀ ਜਿਹੜੀ ਹੀਰ ਸੀ ਅਸੀਂ ਉਹ ਪੜ੍ਹੀ ਸੀ, ਠੀਕ ਹੈ। ਉਹਦੀ ਲਿਖਾਵਟ ਹੀ ਇਸ ਤਰ੍ਹਾਂ ਦੀ ਸੀ ਵੀ ਉਹ ਇੱਕ ਜਿਵੇਂ ਕਵਿਤਾ ਨਹੀਂ ਲਿਖੀ ਹੁੰਦੀ ਛੋਟੀ ਜਿਹੀ ਲਾਈਨ ਦੇ ਵਿੱਚ, ਇਸ ਤਰ੍ਹਾਂ ਹੀ ਲਿਖਿਆ ਹੋਇਆ ਸੀ ਉਹ, ਠੀਕ ਹੈ, ਛੋਟੇ ਛੋਟੇ ਲਾਈਨਾਂ ਦੇ ਵਿੱਚ ਚਾਰ ਚਾਰ ਤੁਕਾਂ ਬਣਾ ਕੇ। ਸੋ ਉਹ ਇੱਕ ਕਹਾਣੀ ਦੀ ਤਰ੍ਹਾਂ ਨਹੀਂ ਸੀ ਵੀ ਐਸੇ ਟਾਈਪ ਸੀਗਾ ਉਹ, ਠੀਕ ਹੈ। ਇਹ ਚੀਜ਼ ਨੋਟ ਕਰਨ ਵਾਲੀ ਹੈ, ਕਈ ਵਾਰ ਕੁਐਸਚਨ ਬਣ ਸਕਦਾ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੇ ਕਿੱਸੇ ਦੀ ਕਿਸਮ ਨਹੀਂ ਹੈ? ਚਾਰ ਆਪਸ਼ਨਾਂ ਦੇ ਵਿੱਚੋਂ ਉਹ ਕਿਹੜੀ ਆਪਸ਼ਨ ਹੈ ਜਿਹੜੀ ਕਿੱਸੇ ਦੀ ਕਿਸਮ ਦੇ ਵਿੱਚ ਨਹੀਂ ਆਉਂਦੀ, ਵੀ ਕਿੱਸਾ ਨਹੀਂ ਮੰਨਿਆ ਜਾਂਦਾ ਉਹਨੂੰ, ਠੀਕ ਹੈ। ਦੇਸ਼ ਭਗਤੀ ਦੇ ਕਿੱਸੇ, ਰਮਜ ਦੇ ਕਿੱਸੇ, ਇਸ਼ਕੀਆ ਕਿੱਸੇ ਜਾਂ ਕਲਪਿਤ ਕਿੱਸੇ। ਕਰੋ ਬਈ ਆਨਸਰ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ।
ਜਿੰਨੇ ਵੀ ਤੁਸੀਂ ਦੇਖ ਰਹੇ ਹੋ ਕਲਾਸ ਨੂੰ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਰਮਜ਼ ਦੇ ਕਿੱਸੇ, ਠੀਕ ਹੈ। ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਦੇਸ਼ ਭਗਤੀ ਦੇ ਵੀ ਕਿੱਸੇ ਹੁੰਦੇ ਨੇ ਭਾਈ, ਠੀਕ ਹੈ, ਇਸ਼ਕ ਦੇ ਵੀ ਹੁੰਦੇ ਨੇ ਤੇ ਕਲਪਿਤ ਵੀ ਹੁੰਦੇ ਨੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪ੍ਰੇਮ ਦੇ ਕਿੱਸਿਆਂ ਦੇ ਵਿੱਚ ਕਹਿੰਦੇ ਕਿਸ ਦੀ ਰੰਗਤ ਭਾਰੀ ਰਹੀ ਹੈ? ਪ੍ਰੇਮ ਦੇ ਕਿੱਸਿਆਂ ਦੇ ਵਿੱਚ ਕਿਸ ਦੀ ਰੰਗਤ ਭਾਰੀ ਰਹੀ ਹੈ? ਇਸ਼ਕ ਮਜਾਜੀ ਹੋਊਗੀ, ਹਕੀਕੀ ਇਸ਼ਕ ਹੋਊਗਾ, ਖੁਦਾਈ ਇਸ਼ਕ ਜਾਂ ਮਨੁੱਖੀ ਇਸ਼ਕ? ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਕਰੋ ਬਈ ਆਨਸਰ। ਹਾਂ, ਵੈਰੀ ਗੁੱਡ ਬਈ, ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਸੋ ਰਾਈਟ ਆਨਸਰ ਬਣੇਗਾ ਤੁਹਾਡਾ ਏ, ਇਸ਼ਕ ਮਜਾਜੀ, ਠੀਕ ਹੈ, ਇਸ਼ਕ ਮਜਾਜੀ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਵੀ ਜ਼ਿਆਦਾਤਰ ਜਿਹੜੇ ਕਿੱਸੇ ਨੇ ਉਹ ਇਸ਼ਕ ਦੇ ਆਧਾਰਿਤ ਹੀ ਲਿਖੇ ਹੋਏ ਨੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੂਰਨ ਭਗਤ, ਰਾਜਾ ਰਸਾਲੂ, ਸ਼ਕੁੰਤਲਾ ਕਿਸ ਸਮੇਂ ਦੇ ਕਿੱਸੇ ਹਨ? ਪੂਰਨ ਭਗਤ ਹੋਇਆ ਭਾਈ, ਰਾਜਾ ਰਸਾਲੂ, ਸ਼ਕੁੰਤਲਾ, ਇਹ ਕਹਿੰਦੇ ਕਿਹੜੇ ਸਮੇਂ ਦੇ ਕਿੱਸੇ ਹੋਏ ਨੇ? ਸਤਾਰਵੀਂ ਸਦੀ ਦੇ, ਅਠਾਰਵੀਂ ਦੇ, ਉੱਨੀਵੀਂ ਦੇ ਜਾਂ ਵੀਹਵੀਂ ਦੇ? ਚਾਰ ਸਦੀਆਂ ਹੋਈ ਦਿੱਤੀਆਂ ਹੋਈਆਂ ਨੇ ਆਪਾਂ ਨੂੰ, ਸਤਾਰਾਂ, ਅਠਾਰਾਂ, ਉੱਨੀ ਜਾਂ ਵੀਹ, ਇਹ ਕਿਹੜੀ ਸਦੀ ਦੇ ਵਿੱਚ ਹੋਏ ਨੇ? ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਉੱਨੀਵੀਂ ਸਦੀ ਦੇ, ਠੀਕ ਹੈ, ਉੱਨੀਵੀਂ ਸਦੀ ਦੇ ਕਿੱਸੇ ਹੋਏ ਨੇ ਇਹ। ਵਾਰ ਸ਼ਬਦ ਦੀ ਕਹਿੰਦੇ ਵਿਉਂਤਪਤੀ ਕਿਸ ਭਾਸ਼ਾ ਦੇ ਧਾਤੂ ਸ਼ਬਦ ਤੋਂ ਹੋਈ ਹੈ? ਅਰਬੀ, ਫਾਰਸੀ, ਸੰਸਕ੍ਰਿਤ ਜਾਂ ਇਸਲਾਮੀ? ਹੁਣ ਅੱਧੇ ਬੱਚੇ ਕਹਿਣਗੇ ਕੁਐਸਚਨ ਨਹੀਂ ਆਉਂਦੇ, ਠੀਕ ਹੈ। ਪਲੱਸ ਟੂ ਦੇ ਵਿੱਚ ਵੀ ਆਪਾਂ ਨੇ ਪੜ੍ਹਿਆ, ਆਪਾਂ ਨੇ ਬੀਏ ਦੇ ਵਿੱਚ ਹੀ ਪੜ੍ਹਿਆ, ਇੱਕ ਵਾਰ ਪੜ੍ਹੀ ਹੋਈ ਆਪਾਂ ਨੇ, ਤੁਸੀਂ ਸਭ ਨੇ ਪੜ੍ਹੀ ਹੋਈ, ਇਕੱਲੀ ਮੈਂ ਨਹੀਂ ਪੜ੍ਹੀ ਹੋਈ। ਵਾਰ ਸ਼੍ਰੀ ਭਗਉਤੀ ਜੀ ਕੀ, ਹਨਾ, ਕਿ ਦੂਸਰਾ ਨਾਮ ਕੀ ਹੈ ਉਹਦਾ? ਚੰਡੀ ਦੀ ਵਾਰ ਬੋਲ ਦਿੰਦੇ ਨੇ ਜਿਹਨੂੰ। ਤੇ ਉਹਦੇ ਰਚੈਤਾ ਕੌਣ ਨੇ? ਆਪਣੇ ਦਸ਼ਮੇਸ਼ ਪਾਤਸ਼ਾਹ, ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ, ਉਹਨਾਂ ਦੁਆਰਾ ਰਚੀ ਹੋਈ ਹੈ। ਸੋ ਉਸੇ ਦੇ ਆਧਾਰ ਤੇ ਇਹ ਵਾਰ ਦੀ ਜਿਹੜੀ ਪਰੰਪਰਾ ਕਹਿੰਦੇ ਉੱਥੋਂ ਹੀ ਮੰਨੀ ਜਾਂਦੀ ਹੈ, ਕਿਉਂਕਿ ਸਭ ਤੋਂ ਸ਼੍ਰੇਸ਼ਟ ਜਿਹੜੀ ਰਚਨਾ ਆਪਣੀ ਉਹੀ ਮੰਨੀ ਜਾਂਦੀ ਹੈ ਵਾਰਾਂ ਦੇ ਵਿੱਚ, ਠੀਕ ਹੈ ਬਈ। ਵੀ ਕਹਿੰਦੇ ਇਹ ਕਿਹੜੇ ਧਾਤੂ ਤੋਂ ਹੋਈ ਹੈ? ਅਰਬੀ, ਫਾਰਸੀ, ਸੰਸਕ੍ਰਿਤ ਜਾਂ ਇਸਲਾਮੀ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਸੰਸਕ੍ਰਿਤ ਤੋਂ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸ਼ਬਦ ਕਹਿੰਦੇ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਚਾਰ, ਦੋ, ਪੰਜ ਜਾਂ ਅੱਠ। ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਚਾਰ ਦੇ, ਦੋ ਦੇ, ਪੰਜ ਦੇ ਜਾਂ ਅੱਠ ਦੇ? ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਗਿਆਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਕਲਾਸ ਨੂੰ ਲਾਈਕ ਸ਼ੇਅਰ ਕਰਦੇ ਜਾਣਾ, ਆਪਣੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਜਰੂਰ ਸ਼ੇਅਰ ਕਰਦਿਆ ਕਰੋ, ਜਿੰਨੇ ਵੀ ਤੁਸੀਂ ਕਲਾਸ ਨੂੰ ਦੇਖ ਰਹੇ ਹੋ, ਠੀਕ ਹੈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਅੱਠ ਪ੍ਰਕਾਰ ਦੀ, ਠੀਕ ਹੈ, ਅੱਠ ਪ੍ਰਕਾਰ ਦੇ ਨੇ। ਇਹਦੇ ਵਿੱਚ ਸਾਰੇ ਹੀ ਆ ਜਾਂਦੇ ਨੇ, ਸਾਰਥਕ, ਨਿਰਾਰਥਕ, ਠੀਕ ਹੈ, ਸ਼ੁੱਧ, ਅਸ਼ੁੱਧ, ਉਹ ਸਾਰੇ ਇਹਦੇ ਵਿੱਚ ਵੜ ਜਾਂਦੇ ਨੇ ਆ ਕੇ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਸੋ ਟੈਲੀਗ੍ਰਾਮ ਤੇ ਬਈ ਆਪਣਾ WhatsApp ਦਾ ਉਹ ਲਿੰਕ ਹੈ, ਠੀਕ ਹੈ। ਸੋ ਜਿਹੜੇ ਬੱਚੇ ਜੁਆਇਨ ਕਰਨਾ ਚਾਹੁੰਦੇ ਸਾਡੇ ਇਸ ਨੰਬਰ ਰਾਹੀਂ ਤੁਸੀਂ ਜੁੜ ਸਕਦੇ ਹੋ। ਪੰਜਾਬੀ ਸਧਾਰਨ ਵਾਕ ਦੀਆਂ ਕਹਿੰਦੇ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਪੰਜਾਬੀ ਸਧਾਰਨ ਵਾਕ ਦੀਆਂ ਕਿਸਮਾਂ ਹੁੰਦੀਆਂ ਹਨ, ਤਿੰਨ ਹੁੰਦੀਆਂ ਨੇ, ਚਾਰ, ਦੋ ਜਾਂ ਇੱਕ।
ਇੱਕ, ਦੋ, ਤਿੰਨ ਜਾਂ ਚਾਰ। ਪੰਜਾਬੀ ਸਧਾਰਨ ਵਾਕ ਦੀਆਂ ਕਿਸਮਾਂ ਪੁੱਛਿਆ ਗਿਆ ਆਪਣੇ ਤੋਂ ਇੱਥੇ, ਠੀਕ ਹੈ ਬਈ। ਸੋ ਆ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਬਾਰਾਂ ਜਣੇ, ਹਾਂ ਸੌਰੀ, ਬਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸੋ ਰਾਈਟ ਆਨਸਰ ਬਣੇਗਾ ਤੁਹਾਡਾ ਏ, ਤਿੰਨ, ਠੀਕ ਹੈ ਬਈ, ਤਿੰਨ। ਅਗੇਤਰ ਹਮੇਸ਼ਾ ਕਹਿੰਦੇ ਹੇਠ ਲਿਖੇ ਸ਼ਬਦਾਂ ਨਾਲ ਲੱਗਦਾ ਹੈ। ਅਗੇਤਰ, ਅਗੇਤਰ ਹਮੇਸ਼ਾ ਕਹਿੰਦੇ ਹੇਠ ਲਿਖੇ ਸ਼ਬਦਾਂ ਨਾਲ ਲੱਗਦਾ। ਕਿਹਨਾਂ ਨਾਲ ਲੱਗਦਾ? ਨਿਰਾਰਥਕ ਨਾਲ, ਸਾਰਥਕ ਨਾਲ, ਉਤਪੰਨ ਜਾਂ ਸਮਾਸੀ ਨਾਲ। ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਅਗੇਤਰ ਕੀ ਹੁੰਦਾ ਭਾਈ, ਠੀਕ ਹੈ। ਅਗੇਤਰ ਪਛੇਤਰ ਦੀ ਤੁਹਾਨੂੰ ਮੈਂ ਡੈਫੀਨੇਸ਼ਨ ਘੱਟੋ ਘੱਟ ਪੰਜਾਹ ਵਾਰ ਕਰਵਾਈ ਹੋਈ ਹੈ, ਠੀਕ ਹੈ। ਉਹ ਸ਼ਬਦ ਭਾਈ ਜਿਹੜੇ ਕਿਸੇ ਸ਼ਬਦ ਦੇ ਅੱਗੇ ਲੱਗ ਕੇ ਸ਼ਬਦ ਦੇ ਵਿੱਚ ਵਾਧਾ ਕਰਨ ਤੇ ਉਹਦੇ ਅਰਥਾਂ ਦੇ ਵਿੱਚ ਫੇਰ ਬਦਲ ਕਰ ਦਿੰਦੇ ਨੇ, ਹਨਾ, ਉਹਨਾਂ ਨੂੰ ਕੀ ਬੋਲਦੇ ਨੇ? ਅਗੇਤਰ ਬੋਲਦੇ ਨੇ। ਇਸੇ ਤਰ੍ਹਾਂ ਜਿਹੜੇ ਸ਼ਬਦ ਕਿਸੇ ਸ਼ਬਦ ਦੇ ਪਿੱਛੇ ਲੱਗ ਕੇ ਸ਼ਬਦਾਂ ਦੇ ਵਿੱਚ ਵਾਧਾ ਕਰ ਦੇਣ ਤੇ ਉਹਦੇ ਅਰਥ ਬਦਲ ਦੇਣ, ਉਹਨੂੰ ਕੀ ਬੋਲਦੇ ਨੇ? ਪਿਛੇਤਰ ਬੋਲਦੇ ਨੇ, ਠੀਕ ਹੈ ਬਈ। ਹਾਂ, ਸੋ ਹੁਣ ਕਹਿੰਦੇ ਅਗੇਤਰ ਹਮੇਸ਼ਾ ਹੇਠ ਲਿਖੇ ਸ਼ਬਦਾਂ ਨਾਲ ਲੱਗਦਾ। ਕਿਹਨਾਂ ਨਾਲ ਲੱਗਦਾ? ਸੋ ਰਾਈਟ ਆਨਸਰ ਬਣੇਗਾ ਤੁਹਾਡਾ ਬੀ, ਸਾਰਥਕ ਸ਼ਬਦਾਂ ਨਾਲ, ਠੀਕ ਹੈ। ਸਾਰਥਕ ਸ਼ਬਦਾਂ ਨਾਲ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ ਹੋਇਆ ਵੀ ਅਗੇਤਰ ਭਾਈ ਉਹਨਾਂ ਨਾਲ ਲੱਗੇਗਾ ਜਿਹੜਾ ਸ਼ਬਦ ਖੁਦ ਆਪਣੇ ਆਪ ਦੇ ਵਿੱਚ ਪੂਰਾ, ਉਹਦੇ ਨਾਲ ਲੱਗ ਕੇ ਫੇਰ ਅਗੇਤਰ ਬਣਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੱਟੀ ਬਾਣੀ ਕਹਿੰਦੇ ਤੀਜੇ ਗੁਰੂ ਅਨੁਸਾਰ ਕਿਸ ਵਰਨਮਾਲਾ ਅੱਖਰ ਤੋਂ ਸ਼ੁਰੂ ਹੁੰਦੀ ਹੈ? ਆੜਾ, ਊੜਾ, ਈੜੀ ਜਾਂ ਸੱਸਾ। ਇਹ ਕੁਐਸਚਨ ਇੱਕ ਦਿਨ ਆਪਣੇ ਪੂਰੀ ਡਿਟੇਲ ਦੇ ਵਿੱਚ ਕੀਤਾ ਸੀ ਤੇ ਮੈਂ ਤੁਹਾਨੂੰ ਬਾਣੀ ਵੀ ਦਿਖਾਈ ਸੀ ਲਿਖੀ ਹੋਈ ਨਾਲ, ਠੀਕ ਹੈ, ਵੀ ਭਾਈ ਇਹ ਅੱਖਰ ਤੋਂ ਸ਼ੁਰੂ ਹੁੰਦੀ ਹੈ ਤੇ ਇਹ ਤੋਂ ਖਤਮ ਹੁੰਦੀ ਹੈ, ਠੀਕ ਹੈ ਬਈ। ਸੋ ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਮੋਸਟਲੀ ਇਹ ਆਨਸਰ ਆ ਰਿਹਾ। ਇਹ ਕਰ ਰਹੇ ਹੋ ਕਿ ਕੀ ਕਰ ਰਹੇ ਹੋ ਭਾਈ ਇਹਦਾ? ਹਾਂ, ਕਰੋ ਬਈ ਆਨਸਰ। ਚੌਦਾਂ ਦਾ ਏ ਏ ਏ, ਹਾਂ ਏ ਤੋਂ ਹੀ ਸੀ ਹਨਾ, ਆਪਣੀ ਆੜੇ ਤੋਂ ਸ਼ੁਰੂ ਹੋਈ ਸੀ ਹਨਾ ਬਈ, ਆੜੇ ਤੋਂ ਹੀ ਸ਼ੁਰੂ ਹੋਈ ਸੀ। ਇੱਕ ਵਾਰੀ ਬਈ ਡਾਊਟ ਕਲੀਅਰ ਕਰ ਲਓ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਕਲਾਸ ਨੂੰ। ਹਾਂ, ਤੇਰਾਂ ਜਣੇ ਦੇਖ ਰਹੇ ਹੋ ਇਸ ਵਕਤ, ਤੇਰਾਂ ਜਣੇ ਤੁਸੀਂ ਇਸ ਵਕਤ ਵਾਚ ਕਰ ਰਹੇ ਹੋ ਇਹ ਕਲਾਸ ਨੂੰ। ਥੋੜਾ ਬੋਲ ਬੋਲ ਵੀ ਪਿਆ ਕਰੋ ਰਾਜੇ, ਡੁੰਨਾ ਵਾਂਗੂ ਨਾ ਬੈਠਾ ਕਰੋ ਬਣ ਕੇ, ਠੀਕ ਹੈ। ਜਦੋਂ ਮੈਂ ਬੁਲਾਉਣੀ ਨਹੀਂ ਬਈ ਥੋੜਾ ਮੋਟਾ ਬੋਲ ਪਿਆ ਕਰੋ। ਹਾਂ, ਕਰੋ ਬਈ ਆਨਸਰ। ਆੜੇ ਤੋਂ ਸ਼ੁਰੂ ਹੋਈ ਸੀ ਜਾਂ ਬਈ ਸੱਸੇ ਤੋਂ ਸ਼ੁਰੂ ਹੋਈ ਸੀ? ਹੂੰ ਹੁਣ ਅੱਧੇ ਕਹਿਣਗੇ ਇੱਥੇ ਸਾਨੂੰ ਗਲਤ ਕਰਵਾਤਾ, ਬੋਲਦੇ ਹੈ ਹੀ ਨਹੀਂ। ਹਾਂ, ਇਹ ਰਾਈਟ ਹੈ, ਆੜੇ ਤੋਂ ਹੀ ਸ਼ੁਰੂ ਹੋਈ ਸੀ ਉਸ ਦਿਨ ਹਨਾ।
ਹਨਾ? ਚਲੋ, ਪੱਟੀ ਬਾਣੀ ਦਾ ਕਹਿੰਦੇ ਰਾਗ ਕਿਹੜਾ ਹੈ? ਆਸਾ, ਮਲਾਹਰ, ਤੁਖਾਰੀ ਜਾਂ ਮਾਝ? ਪੱਟੀ ਬਾਣੀ ਦਾ ਰਾਗ ਕਿਹੜਾ ਮੰਨਿਆ ਜਾਂਦਾ ਹੈ? ਕਰੋ ਬਈ ਆਨਸਰ, ਕਿਉਂਕਿ ਇੱਕ ਇੱਕ ਨੰਬਰ ਨਾਲ ਕਹਿੰਦੇ ਸਾਗਰ ਭਰਦਾ। ਜਿਵੇਂ ਆਪਾਂ ਨਹੀਂ ਕਹਿੰਦੇ ਇੱਕ ਇੱਕ ਬੂੰਦ ਨਾਲ ਸਾਗਰ ਭਰਦਾ, ਉਸੇ ਤਰ੍ਹਾਂ ਇੱਕ ਇੱਕ ਨੰਬਰ ਨਾਲ ਭਾਈ ਡੇਢ ਸੌ ਨੰਬਰ ਬਣਦਾ ਹੈ, ਹਨਾ? ਐਸਸੀ ਵਾਲੇ ਦੇ ਭਾਈ ਜਿਹੜੇ ਐਸਸੀ ਬੀਸੀ ਨੇ, ਉਹਨਾਂ ਦੇ ਭਾਈ ਬਿਆਸੀ ਬਣਨਗੇ ਤੇ ਜਿਹੜੇ ਬਈ ਜਨਰਲ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦੇ ਨੱਬੇ ਬਣਨਗੇ। ਹੁਣ ਇੱਕ ਇੱਕ ਨੰਬਰ ਦਾ ਇੱਥੇ ਸਕੋਪ ਹੈ, ਇੱਕ ਇੱਕ ਨੰਬਰ ਦੀ ਵੈਲਿਊ ਹੈ, ਠੀਕ ਹੈ? ਹੁਣ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਹਰ ਵਾਰ ਇੱਕ ਨੰਬਰ ਤੇ ਰਹਿ ਜਾਂਦਾ, ਕਿੰਨਾ ਦੁੱਖ ਲੱਗਦਾ ਉਹਨਾਂ ਨੂੰ, ਹਨਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਆਸਾ, ਠੀਕ ਹੈ? ਉਸ ਤੋਂ ਬਾਅਦ ਦੇਖੋ, ਪੰਜਾਬੀ ਗਜ਼ਲ ਦਾ ਕਹਿੰਦੇ ਮੋਢੀ ਕੌਣ ਹੈ? ਸੁਖਵਿੰਦਰ ਅੰਮ੍ਰਿਤਾ, ਮੋਹਨ ਸਿੰਘ, ਸੁਰਜੀਤ ਪਾਤਰ ਜਾਂ ਕੋਈ ਵੀ ਨਹੀਂ? ਪੰਜਾਬੀ ਗਜ਼ਲ ਦਾ ਮੋਢੀ ਕੌਣ ਮੰਨਿਆ ਜਾਂਦਾ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਹੂੰ ਸੋਲਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਪੰਜਾਬੀ ਗਜ਼ਲ ਦਾ ਮੋਢੀ ਕਿਹਨਾਂ ਨੂੰ ਮੰਨਿਆ ਜਾਂਦਾ ਹੈ? ਤਾਂ ਉਹ ਮੰਨਿਆ ਜਾਂਦਾ ਬਈ, ਹਾਂ, ਡੀ, ਮੀਆਂ ਮੁਹੰਮਦ ਬਖਸ਼ ਨੂੰ, ਠੀਕ ਹੈ? ਇਹਦਾ ਕੋਈ ਵੀ ਨਹੀਂ ਆਊਗਾ ਇਹਦੇ ਵਿੱਚ। ਸੀ ਕਿਵੇਂ ਆ ਜਾਊਗਾ ਬਈ? ਸੁਰਜੀਤ ਪਾਤਰ ਬਾਅਦ ਚੋਂ ਲਿਖਣ ਲੱਗੇ ਨੇ, ਠੀਕ ਹੈ? ਉਹ ਅੱਜ ਕੱਲ੍ਹ ਦੇ ਹੋ ਗਏ ਆਪਣੇ, ਪਰ ਸਭ ਤੋਂ ਪਹਿਲਾਂ ਇਹਦੀ ਸ਼ੁਰੂਆਤ ਕੌਣ ਕਿਹਨਾਂ ਨੇ ਕੀਤੀ ਹੈ? ਮੀਆਂ ਮੁਹੰਮਦ ਬਖਸ਼ ਦੁਆਰਾ, ਠੀਕ ਹੈ? ਇਸ ਕਰਕੇ ਇਹ ਕੁਐਸਚਨ ਦੇ ਅਨੁਸਾਰ ਬਣੂਗਾ ਕੋਈ ਵੀ ਨਹੀਂ, ਪਰ ਜੇਕਰ ਫਿਰ ਵੀ ਤੁਹਾਨੂੰ ਨਾਮ ਨਹੀਂ ਪਤਾ ਤਾਂ ਉਹ ਸੀ ਭਾਈ ਮੀਆਂ ਮੁਹੰਮਦ ਬਖਸ਼, ਠੀਕ ਹੈ? ਉਸ ਤੋਂ ਬਾਅਦ ਦੇਖੋ, ਮੀਆਂ ਮੁਹੰਮਦ ਬਖਸ਼ ਨੂੰ ਕਹਿੰਦੇ ਸੈਫਲ ਮਲੂਕ ਕਰਕੇ ਜਾਣਿਆ ਜਾਂਦਾ ਹੈ। ਇਹ ਸੀ ਕੌਣ ਸੀ ਭਾਈ ਇਹ? ਪਰੀ ਕਥਾ, ਇਸ਼ਕ ਕਥਾ, ਧਾਰਮਿਕ ਕਥਾ ਜਾਂ ਸੂਫੀ ਕਥਾ? ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਸੋ ਰਾਈਟ ਆਨਸਰ ਬਣੇਗਾ ਤੁਹਾਡਾ ਏ, ਠੀਕ ਹੈ ਬਈ, ਪਰੀ ਕਥਾ। ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਚੁਸਤ ਉਚਾਰਨ ਅੰਗ ਹੈ? ਚੁਸਤ ਉਚਾਰਨ ਅੰਗ ਜਿਹੜਾ ਇੱਕਦਮ ਹਲਚਲ ਦੇ ਵਿੱਚ ਆ ਜਾਂਦਾ, ਠੀਕ ਹੈ? ਹੁਣ ਜਿਵੇਂ ਮੰਨ ਕੇ ਚਲੋ ਜਿਹੜਾ ਆਪਣਾ ਨਿਚਲਾ ਬੁੱਲ ਹੈ, ਇਹ ਚੁਸਤ ਦੇ ਵਿੱਚ ਆਊਗਾ ਜਾਂ ਸੁਸਤ ਦੇ ਵਿੱਚ ਆਊਗਾ? ਸਭ ਤੋਂ ਪਹਿਲਾਂ ਮੈਨੂੰ ਇਹੀ ਦੱਸ ਦਿਓ। ਹਾਂ, ਇਹ ਆਪਣੇ ਪੰਜਾਬੀ ਵਿਆਕਰਨ ਦੇ ਵਿੱਚੋਂ ਹੈ। ਜਿਹੜੇ ਆਪਣੇ ਦੋ ਲਿਪਸ ਨੇ, ਜਿਹੜਾ ਆਪਣੇ ਨੀਚੇ ਵਾਲਾ ਲਿਪਸ ਹੈ, ਠੀਕ ਹੈ ਬਈ, ਹੇਠਲਾ ਬੁੱਲ ਕਹਿੰਦੇ ਨੇ ਜਿਹਨੂੰ ਆਪਾਂ, ਇਹ ਆਪਣਾ ਚੁਸਤ ਦੇ ਵਿੱਚ ਆਊਗਾ ਜਾਂ ਸੁਸਤ ਦੇ ਵਿੱਚ ਹੋਊਗਾ? ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ। ਕਰੋ ਬਈ ਆਨਸਰ। ਹੂੰ ਨਹੀਂ ਬੋਲਦੇ ਕੋਈ, ਹੈ ਨਾ? ਇਹੀ ਕਮੀ ਹੈ। ਸੋ ਇਹ ਬਣੂਗਾ ਬਈ ਤੁਹਾਡਾ, ਹਾਂ, ਹੇਠ ਲਿਖਿਆਂ ਦੇ ਵਿੱਚ ਕਹਿੰਦੇ ਕਿਹੜਾ ਚੁਸਤ ਉਚਾਰਨ ਅੰਗ ਹੈ? ਹੇਠਲੇ ਦੰਦ, ਠੀਕ ਹੈ ਬਈ। ਹੂੰ ਠੀਕ ਹੈ। ਚਲੋ, ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਸਰਕਵੇਂ ਵਿਅੰਜਨ ਦੇ ਵਿੱਚ ਆਉਂਦਾ ਹੈ? ਸਰਕਵਾਂ ਵਿਅੰਜਨ, ਰਾਰਾ, ਲੱਲੇ ਪੈਰ ਬਿੰਦੀ, ਸੱਸਾ ਜਾਂ ਯਈਆ। ਸਰਕਵਾਂ ਵਿਅੰਜਨ, ਠੀਕ ਹੈ ਬਈ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸਰਕਵੇਂ ਵਿਅੰਜਨ ਦੇ ਵਿੱਚ ਆਉਂਦਾ ਹੈ?
ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਯਈਆ, ਠੀਕ ਹੈ। ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਖਹਿਵੇਂ ਵਿਅੰਜਨ ਦੇ ਵਿੱਚ ਨਹੀਂ ਆਉਂਦਾ? ਖਹਿਵਾਂ ਵਿਅੰਜਨ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਕੋਈ ਵੀ ਨਹੀਂ, ਠੀਕ ਹੈ। ਠੀਕ ਹੈ ਵੀ। ਸੋ ਇਹ ਸੀ ਅੱਜ ਦੀ ਆਪਣੀ ਕਲਾਸ। ਤੁਸੀਂ ਬਹੁਤ ਜ਼ਿਆਦਾ ਲੇਟ ਆਨਸਰ ਕਰਦੇ ਹੋ, ਪਤਾ ਨਹੀਂ ਭਾਈ ਤੁਹਾਨੂੰ ਕੁਐਸਚਨ ਨਹੀਂ ਪਤਾ ਲੱਗਦੇ ਹੈਗੇ ਜਾਂ ਭਾਈ ਕਲਾਸ ਕਰਨ ਦੇ ਵਿੱਚ ਤੁਹਾਨੂੰ ਕੋਈ ਮਜ਼ਾ ਨਹੀਂ ਆਉਂਦਾ, ਕੋਈ ਕਮੀ ਲੱਗਦੀ ਹੈ ਨਾ। ਚਲੋ, ਇੱਕ ਤਾਂ ਨਾ ਜਦੋਂ ਕੋਈ ਟੀਚਰ ਕੋਈ ਪੁੱਛਦਾ ਹੁੰਦਾ ਨਾ, ਉਹਨੂੰ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਤੁਸੀਂ ਇੱਕ ਵਾਰ ਮੈਨੂੰ ਦੱਸ ਦਿਆ ਕਰੋ ਵੀ ਚੀਜ਼ ਸਮਝ ਚ ਆਉਂਦੀ ਹੈ ਜਾਂ ਨਹੀਂ ਆਉਂਦੀ, ਠੀਕ ਹੈ। ਜਦੋਂ ਆਪਾਂ ਕੋਈ ਚੀਜ਼ ਪੁੱਛਦੇ ਨਾ, ਮੈਨੂੰ ਪੁੱਛਣ ਦਾ ਮਤਲਬ ਇਹ ਹੁੰਦਾ ਵੀ ਜੇਕਰ ਤੁਹਾਨੂੰ ਨਹੀਂ ਆਉਂਦਾ, ਆਪਾਂ ਉਹਨੂੰ ਪੂਰਾ ਖੋਲ ਕੇ ਦੱਸ ਸਕੀਏ, ਠੀਕ ਹੈ। ਠੀਕ ਹੈ ਬਈ, ਕਿਉਂਕਿ ਮੈਨੂੰ ਖੁਦ ਨੂੰ ਕੌਨਫੀ ਇਹ ਐਵੇਂ ਹੀ ਲੱਗਦਾ ਨਾ ਵੀ ਮੈਨੂੰ ਖੁਦ ਨੂੰ ਸੈਟੀਸਫਾਈ ਨਹੀਂ ਹੁੰਦੀ ਮੈਂ ਵੀ ਤੁਹਾਨੂੰ ਜੇ ਇਹ ਕੁਐਸਚਨ ਕਰਵਾ ਕੇ, ਵੀ ਜਦੋਂ ਬੱਚਿਆਂ ਹੀ ਨਹੀਂ ਨਾ ਆਇਆ ਹਨਾ, ਫਿਰ ਉਹ ਤੋਂ ਕਰਵਾਉਣ ਦਾ ਕੀ ਫਾਇਦਾ, ਠੀਕ ਹੈ ਬਈ। ਸੋ ਇੱਕ ਵਾਰੀ ਥੋੜਾ ਗੱਲ ਕਲੀਅਰ ਕਰ ਦਿਆ ਕਰੋ ਜਦੋਂ ਕੋਈ ਚੀਜ਼ ਤੋਂ ਪੁੱਛੀ ਜਾਂਦੀ, ਠੀਕ ਹੈ। ਸੋ ਧੰਨਵਾਦ ਵੀ ਜਿੰਨੇ ਵੀ ਤੁਸੀਂ ਜੁੜੇ। ਸੋ ਕਲਾਸ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰਦੇ। ਮਿਲਦੇ ਇੱਕ ਨਵੇਂ ਸੈਸ਼ਨ ਦੇ ਨਾਲ। ਸੋ ਜਿਹੜੇ ਬੱਚੇ WhatsApp ਦੇ ਵਿੱਚ, ਜੇ ਤੁਸੀਂ ਬਈ Telegram ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ, ਤੁਸੀਂ ਹੋ ਸਕਦੇ ਹੋ। ਹਾਂ, ਕਦੇ ਸੋਚਣ ਲੱਗ ਜਾਂਦੇ ਨੇ, <laughs> ਸੋਚਿਆ ਨਾ ਕਰੋ, ਠੀਕ ਹੈ। ਇੱਥੇ ਮੇਰੇ ਬੋਲਣ ਦਾ ਮਤਲਬ ਪਤਾ ਕੀ ਹੈ? ਅੱਧੇ ਬੱਚੇ ਨਾ ਗੁੱਸਾ ਕਰ ਜਾਂਦੇ ਨੇ, ਮੈਡਮ ਵੀ ਝਿੜਕ ਦਿੰਦੇ ਨੇ। ਦੇਖੋ, ਮੇਰਾ ਕੋਈ ਹੱਕ ਨਹੀਂ ਹੈ ਨਾ ਤੁਹਾਨੂੰ ਝਿੜਕਣ ਦਾ, ਕਿਉਂਕਿ ਮੈਂ ਤੁਹਾਡੀ ਹੀ ਏਜ ਦੀ ਹਾਂ, ਕੋਈ ਮੈਂ ਜ਼ਿਆਦਾ ਵੱਡੀ ਨਹੀਂ, ਆਪਾਂ ਇੱਕੋ ਹੀ ਆ, ਆਪਾਂ ਸਾਰੇ ਹੀ ਟੀਚਰ ਆ। ਇਸ ਤੋਂ ਇਲਾਵਾ ਤੁਸੀਂ ਤਾਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ, ਠੀਕ ਹੈ, ਕਿਉਂਕਿ ਮੈਂ ਸਿਰਫ ਤੁਹਾਨੂੰ ਦਿਨ ਦੇ ਵਿੱਚ ਅੱਧਾ ਕੁ ਘੰਟਾ ਹੀ ਪੜ੍ਹਾਉਂਦੀ, ਤੁਸੀਂ ਸਾਰਾ ਦਿਨ ਪੜ੍ਹਦੇ ਹੋਵੋਗੇ, ਠੀਕ ਹੈ। ਠੀਕ ਹੈ ਬਈ, ਉਹ ਗੱਲ ਹੁੰਦੀ ਇੱਕ ਅਹਿਮੀਅਤ ਦੀ, ਇੱਕ ਇੱਜ਼ਤ ਦੀ, ਠੀਕ ਹੈ। ਮੇਰੇ ਬੋਲਣ ਦਾ ਮਤਲਬ ਇਹ ਆ ਵੀ ਸੋਚਣ ਦਾ ਕੰਮ ਨਾ ਇੱਥੇ ਤੁਸੀਂ ਘੱਟ ਹੀ ਕਰਿਆ ਕਰੋ। ਜਿਹੜੀ ਚੀਜ਼ ਨਹੀਂ ਆਉਂਦੀ ਤੁਹਾਨੂੰ ਲਈ ਹੁਣ ਟਾਈਮ ਆ, ਉਹ ਮੇਰੇ ਤੋਂ ਪੁੱਛੋ, ਠੀਕ ਹੈ। ਇੱਥੇ ਸੋਚ ਕੇ ਟਾਈਮ ਖਰਾਬ ਨਾ ਕਰੋ। ਸੋਚਣ ਦਾ ਟਾਈਮ ਹੁੰਦਾ ਬਾਅਦ ਚ, ਜਦੋਂ ਤੁਸੀਂ ਖੁਦ ਇਕੱਲੇ ਪੜ੍ਹਦੇ ਹੋ, ਉਦੋਂ ਸੋਚੋ ਵੀ ਇਹ ਚੀਜ਼ ਮੈਨੂੰ ਨਹੀਂ ਆਉਂਦੀ, ਤੁਸੀਂ ਉਹ ਚੀਜ਼ ਨੂੰ ਨੋਟ ਕਰਕੇ ਰੱਖੋ। ਜਦੋਂ ਕਲਾਸ ਲੱਗਦੀ, ਤੁਸੀਂ ਸਾਡੇ ਤੋਂ ਪੁੱਛੋ, ਸਾਨੂੰ ਜਵਾਬ ਦਿਓ, ਸਾਡੇ ਤੋਂ ਕੁਐਸਚਨ ਪੁੱਟ ਕਰੋ, ਸਾਡੇ ਤੋਂ ਕੋਈ ਚੀਜ਼ ਪੁੱਛੋ, ਠੀਕ ਹੈ। ਉਹ ਚੀਜ਼ ਹੁੰਦੀ ਉਹ, ਠੀਕ ਹੈ ਬਈ। ਸੋ ਇੱਥੇ ਇੰਨਾ ਗੁੰਮਸੁੰਮ ਨਾ ਬਣ ਕੇ ਬੈਠਿਆ ਕਰੋ। ਆਪਾਂ ਇਕੱਠੇ ਤਾਂ ਹੀ ਹੁੰਨੇ ਆ ਬਈ, ਤਾਂ ਕਿ ਆਪਾਂ ਜਿਹੜੀ ਕੋਈ ਵੀ ਚੀਜ਼ ਆ ਉਹਨੂੰ ਕਲੀਅਰ ਕਰ ਸਕੀਏ, ਕੋਈ ਡਾਊਟ ਨੇ ਉਹ ਕਲੀਅਰ ਹੋ ਜਾਣਾ ਆਪਣੇ, ਠੀਕ ਹੈ। ਸੋ ਇੱਥੇ ਚੁੱਪ ਕਰਕੇ ਨਾ ਬੈਠਿਆ ਕਰੋ, ਠੀਕ ਹੈ। ਸੋ ਧੰਨਵਾਦ ਬਈ ਜਿੰਨੇ ਵੀ ਜੁੜੇ। ਸੋ ਇਹ ਆਪਣੇ ਕੋਰਸ ਨੇ ਜਿਹੜੇ ਜੁਆਇਨ ਕਰਨਾ ਚਾਹੁੰਦੇ ਨੇ ਬੱਚੇ, ਜੁੜ ਸਕਦੇ ਨੇ ਬਈ ਉਹ। ਹਾਂ, ਠੀਕ ਹੈ ਬਈ। ਪੇਪਰ ਵਨ ਵਾਲਾ ਤੁਹਾਨੂੰ ਸਿਰਫ ਪੱਚੀ ਸੌ ਦੇ ਵਿੱਚ ਤੇ ਪੇਪਰ ਟੂ ਵਾਲਾ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ, ਠੀਕ ਹੈ ਬਈ। ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਸੋ ਧੰਨਵਾਦ ਬਈ। ਰੋਬਿਨ ਰਾਏ ਕਹਿੰਦੇ ਤੁਸੀਂ ਸਾਡੇ ਟੀਚਰ ਨੂੰ ਕੁਝ ਵੀ ਕਹਿ ਸਕਦੇ ਹੋ, ਠੀਕ ਹੈ। ਚਲੋ ਕੋਈ ਗੱਲ ਨਹੀਂ ਰਾਜੇ, ਮਾਣ ਬਖਸ਼ ਦਿਓ ਤੁਸੀਂ, ਪਰ ਫਿਰ ਵੀ ਕੋਈ ਪੁੱਛ ਲਿਆ ਕਰੋ, ਠੀਕ ਹੈ। ਸੋ ਧੰਨਵਾਦ ਬਈ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਨਾਲ। So thank you, take care ਤੇ ਬਈ ਪੜ੍ਹਦੇ ਰਹੋ, ਠੀਕ ਹੈ, ਕਿਉਂਕਿ ਫਰਵਰੀ ਦੇ ਵਿੱਚ ਤੁਹਾਡਾ ਸੀ ਟੈਟ ਹੋਣ ਜਾ ਰਿਹਾ, ਕਿਸੇ ਵਕਤ ਵੀ ਤੁਹਾਡਾ ਪੀ ਐਸ ਟੈਟ ਦਾ ਨੋਟੀਫਿਕੇਸ਼ਨ ਜਿਹੜਾ ਆ ਸਕਦਾ, ਠੀਕ ਹੈ। ਕਿ ਸਰਕਾਰ ਦਾ ਤੁਹਾਨੂੰ ਪਤਾ ਹੀ ਹੈ ਬਈ, ਉਹ ਤਾਂ ਹੁਣ ਚਲੇ ਗਏ ਜਾਪਾਨ ਘੁੰਮਣ ਦਸ ਦਿਨਾਂ ਵਾਸਤੇ, ਹਨਾ ਹਨਾ ਤੁਹਾਨੂੰ ਪਤਾ ਹੀ, ਉਹ ਤਾਂ ਬਈ ਆਪਦੇ ਸ਼ੈਲੇ ਵੇਲੇ ਤੇ ਫਿਰਦੇ ਨੇ, ਉਹਨਾਂ ਨੂੰ ਕਿਸੇ ਦਾ ਕੋਈ ਉਹ ਨਹੀਂ। ਪਰ ਆਪਣੀ ਜ਼ਿੰਦਗੀ ਕਹਿੰਦੇ ਆਪਾਂ ਨੇ ਖੁਦ ਬਣਾਉਣੀ ਹੈ, ਠੀਕ ਹੈ। ਜੇਕਰ ਆਪਾਂ ਆਪਣੇ ਹਾਲਾਤ ਸੁਧਾਰ ਸਕਦੇ ਤਾਂ ਖੁਦ ਸੁਧਾਰ ਸਕਦੇ ਹੋ, ਠੀਕ ਹੈ ਵੀ। ਸੋ ਧੰਨਵਾਦ, ਮਿਲਦੇ ਇੱਕ ਨਵੇਂ ਸੈਸ਼ਨ ਨਾਲ।